ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਪਿੰਡਾਂ ਦੇ ਵਿੱਚ ਮਸੀਹ ਭਾਈਚਾਰੇ ਦੇ ਵਿਰੋਧ ਵਿੱਚ ਮਤੇ ਪਾਏ ਗਏ ਸੀ ਪੰਜਾਬ ਦੇ ਪਿੰਡਾਂ ਵਿੱਚ। ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ। ਉਹ ਵੀਡੀਓ ਜਦੋਂ ਕੈਨੇਡਾ ਦੇ ਬਸ਼ਿੰਦੇ ਲੋਕਾਂ ਨੇ ਸੁਣੀ, ਉਹਨਾਂ ਨੇ ਫੋਨ ਬਹੁਤ ਕੀਤੇ ਸੀ ਕੱਲ੍ਹ। ਤੇ ਉਹ ਜਿਹੜਾ ਮੈਸੇਜ ਹੈ, ਮੈਂ ਉਸੇ ਮੈਸੇਜ ਨੂੰ ਕਨਵੇ ਕਰਨਾ ਹੈ, ਆਪ ਜੀ ਜੇ ਸੁਣੋਗੇ ਤਾਂ। ਜਦੋਂ ਅਸੀਂ ਇਹ ਫਤਵੇ ਸੁਣਾਉਂਦੇ ਆ ਕਿ ਸਾਡੇ ਪਿੰਡਾਂ ਦੇ ਵਿੱਚ ਪਾਸਟਰ ਨਹੀਂ ਵੜ ਸਕਦੇ, ਸਾਡੇ ਪਿੰਡਾਂ ਦੇ ਵਿੱਚ ਇਸ਼ਤਿਹਾਰ ਨਹੀਂ ਤੁਸੀਂ ਲਾ ਸਕਦੇ, ਤੁਸੀਂ ਸ਼ੋਭਾ ਯਾਤਰਾ ਨਹੀਂ ਕੱਢ ਸਕਦੇ, ਅਸੀਂ ਈਸਾਈਆਂ ਦਾ ਜਿਹੜਾ ਕੋਈ ਮੁਰਦਾ ਹੋਊਗਾ ਉਹਨੂੰ ਦਫਨਾਉਣ ਨਹੀਂ ਦੇਵਾਂਗੇ, ਉਹਦਾ ਸੰਸਕਾਰ ਨਹੀਂ ਕਰਨ ਦੇਵਾਂਗੇ, ਇਹ ਇਹ ਫਤਵੇ ਸੁਣਾਏ ਗਏ ਆ ਨਾ। ਇੱਕ ਬੇਨਤੀ ਹੈ, ਇਹੀ ਫਤਵੇ ਸੂਬੇ ਸਰਹੰਦ ਵੱਲੋਂ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਲਈ ਸੁਣਾਏ ਗਏ ਸੀ। ਸੰਸਕਾਰ ਕਰਨ ਵਾਸਤੇ ਵੀ ਟੋਡਰ ਮੱਲ ਨੇ ਕੁਆਂਟਲਾਂ ਦੇ ਹਿਸਾਬ ਨਾਲ ਸੋਨਾ ਦਿੱਤਾ ਤੇ ਉਹ ਧਰਤੀ ਖਰੀਦੀ ਨਹੀਂ ਸੀ, ਉਹ ਧਰਤੀ ਕੇਵਲ ਸੰਸਕਾਰ ਕਰਨ ਵਾਸਤੇ ਲਈ ਗਈ ਸੀ। ਸਭ ਤੋਂ ਮਹਿੰਗੀ ਧਰਤੀ ਹੈ। ਤੇ ਉਹੀ ਫਤਵੇ ਸਾਡੀ ਕੌਮ ਦੇ ਘੜੱਮ ਚੌਧਰੀ ਹੋਰਾਂ ਲਈ ਸੁਣਾ ਰਹੇ ਨੇ। ਫਿਰ ਸੂਬੇ ਸਰਹੰਦ ਵਿੱਚ, ਔਰੰਗਜ਼ੇਬ ਦੇ ਵਿੱਚ ਤੇ ਸਾਡੇ ਵਿੱਚ ਫਰਕ ਕੀ ਹੈ? ਗੁਰੂ ਪਾਤਸ਼ਾਹ ਨੇ ਜਦੋਂ ਜਫਰਨਾਮਾ ਲਿਖਿਆ ਨਾ ਔਰੰਗਜ਼ੇਬ ਨੂੰ, ਉਦੋਂ ਇਹ ਕਿਹਾ ਸੀ ਕਿ ਔਰੰਗਜ਼ੇਬ, ਕੀ ਹੋ ਗਿਆ ਜੇ ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ, ਮੇਰਾ ਕੁੰਡਲੀਆ ਸੱਪ। ਕਿਹਨੂੰ ਕਿਹਾ ਸੀ? ਖਾਲਸੇ ਨੂੰ ਕਿਹਾ ਸੀ। ਹਲੇ ਜਿੰਦਾ ਬੈਠਾ, ਗਿਣ ਗਿਣ ਕੇ ਬਦਲੇ ਲਊ। ਕੀ ਇਹ ਜਿਹੜੀ ਤਕਰਾਰ ਸੀ ਗੁਰੂ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦਿਆਂ ਲਈ ਕੀਤੀ ਹੈ? ਸਮਝਣ ਵਾਲੇ ਕੁਛ ਵੀ ਸਮਝੇ ਜਾਣ, ਗੁਰੂ ਪਾਤਸ਼ਾਹ ਨੇ ਨਾ ਕਿਸੇ ਔਰਤ ਵਾਸਤੇ, ਨਾ ਰਾਜ ਰਾਜ ਭਾਗ ਵਾਸਤੇ, ਨਾ ਕਿਸੇ ਜ਼ਮੀਨ ਵਾਸਤੇ ਜੰਗ ਨਹੀਂ ਲੜੀ। ਗੁਰੂ ਪਾਤਸ਼ਾਹ ਨੇ ਜੰਗ ਕਿਹਦੇ ਖਾਤਰ ਲੜੀ ਹੈ? ਜ਼ੁਲਮ ਦੀ ਖਾਤਰ ਲੜੀ ਹੈ। ਤੇ ਅੱਜ ਸਾਡੀ ਕੌਮ ਦੇ ਕੁਝ ਘੜੱਮ ਚੌਧਰੀ ਇਹੋ ਜਿਹੇ ਮਤੇ ਪਾ ਰਹੇ ਨੇ। ਤੇ ਮੈਂ ਜਿਹੜੀ ਗੱਲ ਕਰਨੀ ਹੈ ਧਿਆਨ ਦੇ ਨਾਲ ਸੁਣਿਓ। ਜਿਹੜੇ ਕੈਨੇਡਾ ਦੇ ਲੋਕਾਂ ਨੇ ਫੋਨ ਕੀਤੇ, ਮੈਸੇਜ ਕੀਤੇ, ਉਹ ਕਹਿੰਦੇ ਕਹਿੰਦੇ ਕੈਨੇਡਾ ਦੇ ਵਿੱਚ ਵੀ ਨਾ ਹੁਣ ਪੰਜਾਬੀਆਂ ਦੇ ਛਿੱਤਰ ਪੈਣਗੇ ਚੰਗੀ ਤਰ੍ਹਾਂ, ਕਿਉਂਕਿ ਉਹ ਕੰਟਰੀਆਂ ਈਸਾਈਆਂ ਦੀਆਂ ਨੇ। ਉਹਨਾਂ ਕੰਟਰੀਆਂ ਦੇ ਵਿੱਚ ਸਾਡੇ ਬੱਚੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਵਾਸਤੇ ਜਾਂਦੇ ਆ, ਉਹਨਾਂ ਦੀਆਂ ਕੰਪਨੀਆਂ ਵਿੱਚ ਕੰਮ ਕਰਦੇ ਆ, ਉਹਨਾਂ ਦੀਆਂ ਫੈਕਟਰੀਆਂ ਵਿੱਚ ਕੰਮ ਕਰਦੇ ਆ। ਉਹ ਕਹਿੰਦੇ ਵਿਰੋਧ ਕੀਤਾ ਗਿਆ ਤੁਸੀਂ ਪੰਜਾਬ ਦੇ ਵਿੱਚ।
ਤੇ ਉਹਦਾ ਖਮਿਆਜਾ ਕੈਨੇਡਾ, ਅਮਰੀਕਾ ਦੇ ਵਿੱਚ ਸਾਡੇ ਪੰਜਾਬੀਆਂ ਨੂੰ ਭੁਗਤਣਾ ਪਊ ਜਿਹੜੇ ਉੱਥੇ ਕਾਰੋਬਾਰ ਕਰਦੇ ਆ। ਪਰ ਸਾਡੀ ਕੌਮ ਦੇ ਵਿੱਚ, ਸਾਰੀ ਕੌਮ ਦੀ ਨਹੀਂ ਮੈਂ ਗੱਲ ਕਰਦਾ, ਕੁਝ ਜਿਹੜੇ ਬੇਵਕੂਫ ਲੋਕ ਹੈਗੇ ਆ, ਇਹੋ ਜਿਹੇ ਮਤੇ ਪਾਉਂਦੇ ਆ। ਇੱਕ ਮੈਂ ਬੇਨਤੀ ਕਰਨੀ ਹੈ, ਕਹਿਣਗੇ ਜੀ ਧਰਮ ਪਰਿਵਰਤਨ ਈਸਾਈ ਕਰਵਾ ਰਹੇ ਆ, ਕੋਈ ਨਹੀਂ ਕਰਵਾ ਸਕਦਾ। ਮੇਰਾ ਨਾਮ ਕੀ ਹੈ? ਗਿਆਨੀ ਬੂਟਾ ਸਿੰਘ, ਤੁਸੀਂ ਸਾਰੇ ਜਾਣਦੇ ਹੋ। ਕਿਸੇ ਦੀ ਤਾਕਤ, ਕਿਸੇ ਵਿੱਚ ਹਿੰਮਤ ਹੈ ਕੋਈ ਮੇਰਾ ਧਰਮ ਪਰਿਵਰਤਨ ਕਰਵਾ ਦੇਵੇ? ਲਾਲਚ ਦਿੱਤਾ ਜਾਊਗਾ, ਕੀ ਦੇ ਦਿਓਗੇ ਤੁਸੀਂ? ਕਿਸੇ ਵਿੱਚ ਹਿੰਮਤ ਹੋਵੇ, ਕੋਈ ਹਿੰਦੂ ਹੋਵੇ, ਕੋਈ ਮੁਸਲਮ ਹੋਵੇ, ਕੋਈ ਈਸਾਈ ਹੋਵੇ, ਕੋਈ ਜੈਨੀ ਹੋਵੇ, ਕੋਈ ਬੋਧੀ ਹੋਵੇ, ਹੋ ਸਕਦਾ ਧਰਮ ਕੋਈ ਪਰਿਵਰਤਨ ਕਰਵਾ ਸਕਦਾ ਹੈ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਹੋਇਆ ਤੇ ਉਹਨਾਂ ਦੇ ਸਾਹਮਣੇ ਤਿੰਨ ਸਿੰਘ ਸ਼ਹੀਦ ਕੀਤੇ ਗਏ। ਕਾਹਦੇ ਲਈ? ਕਿ ਸ਼ਾਇਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਡਰ ਜਾਣਗੇ। ਉਹਨਾਂ ਦੇ ਸਾਹਮਣੇ ਕੀ ਹੋਇਆ? ਆਰੇ ਦੇ ਨਾਲ ਚੀਰਿਆ ਜਾਂਦਾ, ਰੂੰ ਵਿੱਚ ਲਪੇਟ ਕੇ ਸਾੜਿਆ ਜਾਂਦਾ, ਦੇਗ ਦੇ ਵਿੱਚ ਉਬਾਲਿਆ ਜਾਂਦਾ। ਇਹ ਤਸੀਹੇ ਦਿੱਤੇ ਨੇ ਪਹਿਲਾਂ ਤਿੰਨ ਸਿੰਘਾਂ ਨੂੰ, ਤੇ ਗੁਰੂ ਪਾਤਸ਼ਾਹ ਸਾਹਮਣੇ ਨੇ। ਉਹਨਾਂ ਸਿੰਘਾਂ ਦੇ ਕੋਲੋਂ ਪੁੱਛਿਆ ਗਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਤੁਹਾਡੇ ਕੀ ਲੱਗਦੇ ਆ? ਕਹਿਣ ਲੱਗੇ ਸਾਡੇ ਗੁਰੂ ਲੱਗਦੇ ਆ। ਕਹਿੰਦੇ ਉਹਨਾਂ ਲਈ ਕੀ ਕਰ ਸਕਦੇ ਹੋ? ਕਹਿੰਦੇ ਜੋ ਗੁਰੂ ਦਾ ਹੁਕਮ ਹੋਊ। ਕਹਿੰਦੇ ਜਾਨ ਦੇ ਸਕਦੇ ਹੋ? ਕਹਿੰਦੇ ਹਾਜ਼ਰ ਹੈ। ਇੱਕ ਬੇਨਤੀ ਕਰਾਂ, ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਹੁੰਦਿਆਂ ਹੋਇਆਂ ਸਿੱਖਾਂ ਨੇ ਦੇਖਿਆ ਤੇ ਸਿੱਖਾਂ ਨੂੰ ਸ਼ਹੀਦ ਹੁੰਦਿਆਂ ਹੋਇਆਂ ਮੇਰੇ ਗੁਰੂ ਨੇ ਦੇਖਿਆ। ਇਹ ਸੱਚਾਈ ਹੈ। ਕੋਈ ਡੁਲਾ ਸਕਦਾ ਧਰਮ ਤੋਂ? ਉਹਨਾਂ ਦਾ ਧਰਮ, ਉਹਨਾਂ ਦਾ ਸੰਤੋਖ, ਉਹਨਾਂ ਦੀ ਸੰਤੁਸ਼ਟੀ, ਉਹਨਾਂ ਦਾ ਸਕੂਨ ਕੋਈ ਖੋਹ ਸਕਦਾ? ਕੋਈ ਖੋਹ ਹੀ ਨਹੀਂ ਸਕਿਆ। ਤੇ ਅਸੀਂ ਕਹਿੰਦੇ ਜੀ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ। ਜਿਹੜੇ ਵਿਕਦੇ ਨੇ ਨਾ, ਉਹਨਾਂ ਦੀ ਕਦਰ ਕੀਮਤ ਕਿਸੇ ਵੀ ਮਜ਼ਹਬ ਦੇ ਵਿੱਚ ਨਹੀਂ ਪੈਂਦੀ, ਕੋਈ ਨਹੀਂ ਕਿਸੇ ਨੂੰ ਖਰੀਦ ਸਕਦਾ। ਜਿਹੜੇ ਬੰਦੇ ਚਾਰ ਛਿੱਲੜਾਂ ਦੀ ਖਾਤਰ ਧਰਮ ਪਰਿਵਰਤਨ ਕਰ ਲੈਂਦੇ ਨੇ ਨਾ, ਉਹਨੂੰ ਅਸੀਂ ਮਰੀ ਜ਼ਮੀਰ ਵਾਲੇ ਕਹਿੰਦੇ ਆ, ਜਾਗਦੀ ਜ਼ਮੀਰ ਵਾਲੇ ਨਹੀਂ ਹੋ ਸਕਦੇ ਉਹ। ਜਿਹਨਾਂ ਦੇ ਜ਼ਮੀਰ ਜਾਗਦੀ ਹੁੰਦੀ ਹੈ ਨਾ, ਉਹਨੂੰ ਕੋਈ ਡੁਲਾ ਨਹੀਂ ਸਕਦਾ। ਇਹ ਸੱਚਾਈ ਹੈ। ਤੇ ਹੁਣ ਜਿਹੜੇ ਅਸੀਂ ਮਤੇ ਪਾਏ ਪੰਜਾਬ ਦੇ ਵਿੱਚ, ਉਹ ਮਤੇ ਪਾਉਣ ਦੇ ਖਮਿਆਜੇ ਜਿਹੜੇ ਨੇ ਸਾਡੇ ਪੰਜਾਬੀ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਫਰਾਂਸ ਦੇ ਵਿੱਚ ਭੁਗਤ ਰਹੇ ਨੇ।
ਕਿਉਂਕਿ ਉਹ ਈਸਾਈਆਂ ਦੀਆਂ ਕੰਟਰੀਆਂ ਨੇ। ਥੋੜ੍ਹਾ ਜਿਹਾ ਅਕਲ ਤੋਂ ਕੰਮ ਲਓ। ਪਰ ਮੈਂ ਬਹੁਤ ਵਾਰੀ ਕਿਹਾ, ਜਦੋਂ ਕੋਈ ਅਕਲ ਦੀ ਗੱਲ ਕਰਦਾ ਹੋਵੇ ਨਾ, ਉਦੋਂ ਸਾਡੀ ਅਕਲ ਘਾਹ ਚਰਨ ਚਲੀ ਜਾਂਦੀ ਹੈ, ਤੇ ਘਾਹ ਕੌਣ ਚਰਦਾ ਹੁੰਦਾ? ਕਹਿਣ ਦੀ ਲੋੜ ਹੀ ਨਹੀਂ। ਬਸ ਇੰਨੀ ਗੱਲ ਕਹੂੰਗਾ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।